ਏ ਸਰ ਜੀ ਪਿੰਡ ਕੋ ਨਿਆਲ ਮੈਂ ਮੌਜੂਦਾ ਸਰਪੰਚ ਅਮਰਜੀਤ ਸਿੰਘ ਮੇਰੇ ਨਾਲ ਐ ਬੰਨੇ ਰਾਜੂ ਮੈਂਬਰ ਸਾਹਿਬ ਨੇ ਮੇਰੇ ਐ ਬੰਨੇ ਤੇਜਿੰਦਰ ਸਾਹਿਬ ਨੇ ਇਹ ਸਾਡੇ ਜੀ ਮੈਂਬਰ ਨੇ ਨਾਲ ਕੁਛ ਤੇ ਅਸੀਂ ਸਰ ਜੀ ਆ ਇੱਕ ਆਟੋ ਫੜਿਆ ਇੱਕ ਘਰ ਦਾ ਇਹ ਤੇ 20 ਤੋੜੇ ਲੈ ਕੇ ਵੇਚਣ ਵਾਸਤੇ ਜਾ ਰਿਹਾ ਜਦੋਂ ਉਹ ਉਹਨੂੰ ਪੁੱਛਿਆ ਗਿਆ ਮੈਂ ਪੁੱਛਿਆ ਤੇ ਸਰ ਉਹ ਕਹਿੰਦਾ ਮੈਂ ਇਹ ਨਾ ਕਣਕ ਵੇਚ ਕੇ ਤੇ ਖਾਦ ਲੈ ਕੇ ਆਉਣੀ ਆ ਸਰ ਜੀ ਵੇਖੋ ਅਸੀਂ ਕੱਲੇ ਕੱਲੇ ਦੇ ਅੱਗੇ ਹੱਥ ਡਾਉਂਦੇ ਆਂ ਕੱਲੀ ਕੱਲੀ ਸੰਸਥਾਵਾਂ ਕਹਿਣ ਦੇ ਆਂ ਸਾਡੇ ਪਿੰਡ ਬੀ ਭੇਜੋ ਸਾਡੇ ਪਿੰਡ ਖਾਦ ਭੇਜੋ ਜਾਂ ਸਾਡੇ ਪਿੰਡ ਕੁਝ ਵੀ ਭੇਜੋ ਮਤਲਬ ਜੀ ਜੋ ਵੀ ਆ ਅਸੀਂ ਲੋਕਾਂ ਬਾਤੇ ਮੰਗ ਰਹੇ ਆਂ ਇਹ ਲੋਕ ਕਿੱਥੋਂ ਚੋਰੀ ਕਰਕੇ ਕਿੱਥੇ ਵੇਚ ਰਹੇ ਨੇ ਇਹਨਾਂ ਤੇ ਬੰਦ ਹੀ ਕਾਰਵਾਈ ਕਰਨੀ ਚਾਹੀਦੀ ਆ ਪਿੰਡ ਵੱਲੋਂ ਅਸੀਂ ਮੈਂ ਮੌਜੂਦਾ ਸਰਪੰਚ ਆਂ ਜਿੱਥੇ ਮੇਰੇ ਸਹਿਨ ਚਾਹੀਦੇ ਜਾਂ ਕਿਤੇ ਵੀ ਖਲੂਣਾ ਬਣਦਾ ਮੇਰਾ ਮੈਂ ਖਲੂਵਾਂਗਾ ਪਰ ਲੇਕਿਨ ਸਰ ਇਹ ਆ ਆਪ ਦੇ ਉੱਤੇ ਬੰਦ ਦੀ ਕਾਰਵਾਈ ਕੀਤੀ ਜਾਏ ਅਸੀਂ ਸਾਡੇ ਸਾਰੇ ਪਿੰਡ ਵੱਲੋਂ ਇਹ ਬੇਨਤੀ ਆ ਸੰਸਥਾ ਨੂੰ ਕੀ ਪੀਲ ਕਰੋ ਸੰਸਥਾ ਨੂੰ ਇਹ ਕਹਿੰਨੇ ਆ ਵੀ ਵੇਖੋ ਸੰਸਥਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਵੱਤ-ਵਤ ਮਤ ਕੀਤੀ ਜਾ ਵੀ ਇਹੋ ਜਿਹੇ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਵੇਖੋ ਜਦੋਂ ਪਿੰਡ ਇੱਕ ਬੰਦੇ ਉੱਜੜਦੇ ਆ ਤੇ ਇੱਕ ਬੰਦਾ ਪੈਸਾ ਕਮਾਉਂਦੇ ਆ ਵੇਖੋ ਅਸੀਂ ਇਹ ਚੀਜ਼ ਨੂੰ ਕਹਿੰਨੇ ਆ ਵੀ ਇਹ ਚੀਜ਼ ਨੂੰ ਸੰਸਥਾਵਾਂ ਲੈਣ ਆਪਣੇ ਮੈਂ ਫੜ ਕੇ ਲਿਆ ਸਕਦਾ ਸੰਸਥਾ ਵਿੱਚ ਫੜ ਸਕਦੀਆਂ ਨੇ ਪੁਰਸ਼ ਵੀ ਫੜ ਸਕਦੀ ਆ ਸਾਰੇ ਨਾਲ ਕਿਉਂ ਕਿਉਂ ਨਹੀਂ ਫੜਦੇ ਫੜਨੇ ਇਹਨਾਂ ਨੂੰ ਇਹਨਾਂ ਲੋਕਾਂ ਦੇ ਉੱਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਤਿੰਨ ਵਾਰੀ ਸਾਡੇ ਵੀਰ ਆ ਬੜੀ ਵਧੀਆ ਆ ਕੱਲ ਪਰਸੋਂ ਸਮਰਾ ਸਾਹਿਬ ਵੰਡ ਕੇ ਗਏ ਨੇ ਜਾਂ ਪਹਿਨਾ ਆ ਬਾਬਾ ਬੁੱਢਾ ਸਾਹਿਬ ਸਮਾਦ ਤੇ ਵੀ ਵੰਡਿਆ ਗਿਆ ਪਰ ਲੇਕਿਨ ਇਹ ਆਪ ਇੱਕ ਪਿੰਡ ਦੇ ਸਰਪੰਚ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਜਿਹੜਾ ਮਰਜੀ ਜਿੱਥੇ ਮਰਜੀ ਮੂੰਹ ਚੁੱਕ ਖਲੋ ਜਿੰਦਾ ਵਾ ਜੋ ਮਰਜੀ ਆ ਅਹੀਂ ਉਹ ਗੱਲ ਕਹਿੰਨੇ ਆ ਕਿ ਪਿੰਡ ਦੇ ਸਰਪੰਚ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਕੀ ਵੀ ਕਿੰਨੇ ਕਿੱਲੇ ਪੈ ਲਈ ਉਹਦੀ ਫਰਦ ਅਸਲੀਅਤ ਚੈੱਕ ਕਰੋ ਇਹਦ ਕੋ ਹੈਗੀ ਆ ਕਿ ਨਹੀਂ ਹੈਗੀ ਜਿਹਦੀ ਪੈੜੀ ਵੀ ਨਹੀਂ ਆ ਉਹਨੂੰ ਵੀ ਅਸੀਂ ਬੀਜਦੇ ਆ ਨੇ ਵੀ ਅਸੀਂ ਵੋਟਾਂ ਦੇਣੀਆਂ ਪਰ ਇਹ ਚੀਜ਼ ਨਹੀਂ ਗਈ ਮੈਂ ਮੈਂ ਮੇਰੇ ਵਾਸਤੇ ਕਾਗਜ਼ਾਂ ਦੇ ਵਿੱਚ ਮੈਂ ਬਿਲਕੁਲ ਇਸ ਚੀਜ਼ ਨੂੰ ਗਲਤ ਮੰਨਣਾ ਮੇਰੇ ਕੋਲੋ ਗਲਤੀ ਹੋਈ ਹੋਏ ਕੋਈ ਆਖੇ ਵੀ ਮੈਂ ਕਿਸੇ ਨੂੰ ਆਪਣੇ ਰਿਸ਼ਤੇਦਾਰ ਨੂੰ ਇੱਕ ਬੋਰੀ ਵੀ ਕਿਤੇ ਵੱਧ ਚਕਾਈ ਹੋਏ ਜਾਂ ਮੈਂ ਕਿ ਕਿਲੋ ਖੰਡ ਕੇ ਨੂੰ ਵੱਧ ਦਿੱਤੀ ਹੋਏ ਮੇਰੇ ਕੋਲ ਸੰਸਧਾਵਾਂ ਆਈਆਂ ਨੇ ਮੈਂ ਵੰਡਿਆ ਵਾ ਸਾਰਿਆਂ ਦੇ ਸਾਹਮਣੇ ਵੰਡਿਆ ਵਾ ਮੇਰੇ ਕੋਲ ਕਹ ਸਕਦਾ ਮੇਰਾ ਘਰ ਖੁੱਲਾ ਵਾ ਕੋਈ ਚੈੱਕ ਕਰ ਸਕਦਾ ਜੇ ਬਹੁਤੀ ਗੱਲ ਆ ਤੇ ਪਿੰਡ ਪਿੰਡ ਆਜੋ ਘਰ ਪਰਤੀ ਆਜੇ ਮੀਡੀਆ ਮੈਂ ਘਰ ਪਰਤੀ ਚੈੱਕ ਕਰਉਨਾ ਲੋਕਾਂ ਦੇ ਕੋਲੋਂ ਅਜੇ ਤੱਕ ਅੰਬਲ ਤੇ ਸਮਾਨ ਨਹੀਂ ਸਾਂਭਿਆ ਜਾਂਦਿਆ ਆ ਕਣਕਾਂ ਨਹੀਂ ਸਾਂਭੀ ਜਾਂਦੀਆਂ 20 ਤੋੜੇ ਕਿੱਥੋਂ ਫੜੇ ਜਾਣੇ ਵੇਖੋ ਇਹ ਹਿਸਾਬ ਲਾ ਕੇ ਵੀ ਇਹ ਕਿੰਨਾ ਕੀ ਦੇ ਨੇ ਕਰਨਾ ਪਰ ਸਾਡੇ ਵਾਸਤੇ ਬਿਲਕੁਲ ਇਹ ਨਮੋਸ਼ੀ ਦੀ ਖਬਰ ਇਹ ਹੁਣ ਮਤਲਬ ਵੀ ਉਹਨਾਂ ਦੇ ਜਿਹੜੇ ਚਾਹੇਤੇ ਨੇ ਉਹ ਵਿੱਚ ਕਹਿ ਰਹੇ ਨੇ ਬਾਹਰ ਦੇ ਪਿੰਡੋਂ ਪਾਲੀ ਠੇਕੇ ਤੇ ਲਈ ਹੀ ਅਸੀਂ ਕਹਿੰਦੇ ਆਂ ਵੀ ਬੰਦ ਹੀ ਕਾਰਵਾਈ ਦੇ ਉੱਤੇ ਜਿਹੜਾ ਵੀ ਕਹਿੰਦਾ ਵੀ ਬਾਹਰ ਦੇ ਪਿੰਡ ਅਸੀਂ ਪੈਲੀ ਲਈ ਆ ਜਾਂ ਦਿੱਤੀ ਆ ਮੈਂ ਉਹ ਬੰਦੇ ਜਿਹੜਾ ਬੰਦਾ ਝੂਠੋ ਦੇ ਨਾਂ ਤੇ ਬੋਲੇਗਾ ਮੈਂ ਉਹਨੂੰ ਗੁਰਦੁਆਰੇ ਲੈ ਕੇ ਜਾਊਗਾ ਮੈਂ ਖੁਦ ਚੜਾਂਗਾ ਗੁਰਦੁਆਰੇ ਵੀ ਆ ਮੇਰੇ ਨਾਲ ਆਪਣੇ ਪੁੱਤ ਦੀ ਸੌਂਖਾ ਵੀ ਜੇ ਤੂੰ ਪਹਿਲੀ ਠੇਕੇ ਤੇ ਕਿਸ ਨੂੰ ਦਿੱਤੀ ਆ ਤੇ ਉਹ ਬੰਦੇ ਝੂਠ ਬੋਲ ਕੇ ਇਹ ਕੰਮ ਕਰੰਦੇ ਨੇ ਵੀ ਸਾਡੇ ਤੇ ਨਾ ਕਾਰਵਾਈ ਹੋਏ ਨਾ ਕੁਛ ਕਿਉਂ ਉਹ ਰੰਗੇ ਹੱਥੀਂ ਮੈਂ ਫੜ ਕੇ ਲਿਆਂਦੇ ਨੇ ਆ ਪੈਸੇ ਨੇ ਉਹਨਾਂ ਦੇ ਤੋੜੇ ਤੂੰ ਚੈੱਕ ਕਰ ਸਕਦੇ ਮੈਂ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਦਸ ਗ ਇਤਾਈ ਅਮਲਕੀਤ ਸਿੰਘ ਨੇ ਕਿ ਸਾਡੇ ਪਿੰਡ ਬੀ ਵੰਡਿਆ ਗਿਆ ਵਾ ਤੇ ਆਹ ਕੋਸ਼ ਸਰਕਾਰੀ ਕੋਲ ਵੱਖੋ ਵੱਖ ਵਸ ਤਾਵਾ ਦੇ ਜਿਹੜੇ ਬੀ ਨੇ ਉਹ ਜਿਹੜੇ ਇਨਸਾਨ ਨੂੰ ਕਿਸਾਨ ਨੂੰ ਮਿਲਿਆ ਵਾ ਉਹ ਵੇਚਣਾ ਚੰਦਾ ਸੀਗਾ 10 11 12 ਤੇ ਇਹਨਾਂ ਪਿੰਡ ਵਾਲੇ ਸਰਪੰਚ ਸਾਹਿਬ ਨੂੰ ਪਤਾ ਲੱਗਾ ਤੇ ਇਹਨਾਂ ਨੇ ਰੋਕ ਕੇ ਟੈਂਪੂ ਦੇ ਵਿੱਚੋਂ ਬੀ ਲਵਾਇਆ ਵਾ ਤੇ ਉਹ ਭੱਜ ਗਿਆ ਤੇ ਕਿਰਪਾ ਕਰਕੇ ਅਸੀਂ ਬੇਨਤੀ ਹੈ ਵੀ ਜੋ ਇਹ ਇਨਸਾਨ ਤੇ ਕਾਰਵਾਈ ਹੁੰਦੀ ਹੈ ਉਹ ਤੇ ਕੀਤੀ ਜਾਵੇ। ਅੱਡੀ ਰਾਤ ਵਾਕਿਆ ਹੋਇਆ ਜੀ ਵੀ ਤੁਹਾਡੇ ਟੇਲ ਤੇ ਅੰਜਾਮ ਲੱਗਾ ਵਾ ਵੀ ਤੁਸੀਂ ਕਣਕ ਜਿਹੜੀ ਹੈ ਚੋਰੀ ਵਿੱਚ ਜਾਂ ਰਹੇ ਸੀ। ਹਾਂਜੀ। ਉਸ ਵੇਲੇ ਤੁਸੀਂ ਕੀ ਕਰਨਾ ਚਾਹੁੰਦੇ ਹੋ? ਮੇਰੀ ਬੇਨਤੀ ਹੈ ਜੀ ਵੀ ਕੁਝ ਜ਼ਮੀਨ ਦਾ ਮਾਲਕ ਹੈ 15 ਕਿੱਲੇਾਂ ਦੀਆਂ ਦਾ। ਹਾਂਜੀ। ਪਿੰਡੇ ਭੁੰਨੇਵਾਲੇ ਦੇ ਵਿੱਚ ਗਿਰਦੋਵੀ ਦੇ ਨਾਲ ਸਵਾਲ ਕਰਨਾ ਪਿੰਡ ਪਾਸੀਆਂ ਭੁੰਨੇਵਾਲੇ ਗਰੀਬ ਆਦਮੀ ਹਾਂਜੀ। ਬਰੀਬੀ ਮੇਰੀ ਬਰਬਾਦ ਹੋ ਗਈ ਐ ਤੁਸੀਂ ਤੁੰਨਾ ਸਾਰੀ ਜ਼ਮੀਨ ਤੇ ਰੇਤ ਪੈ ਗਈ ਐ ਕੁਛ ਹਾਂਜੀ ਤੇ ਕੁਝ ਮੈਨੂੰ ਸਰਕਾਰ ਨੇ ਮੇਰੀ ਮਦਦ ਕੀਤੀ ਹਾਂਜੀ ਉਹਨਾਂ ਨੰਬਰ ਦੇਖ ਕੇ ਉਹਨਾਂ ਨੇ ਮੈਗਮੇ ਨੇ ਸਰਕਾਰ ਦੇ ਨੇ ਤੇ ਮੈਨੂੰ ਉਹ ਬੀਜ ਦਿੱਤਾ ਹਾਂਜੀ ਇੱਕ ਕੋਈ ਬੀਜ ਦੇ ਦਿੱਤਾ 826 ਹਾਂਜੀ ਤੇ ਤੇ ਕੋਜ ਮੈਨੂੰ ਸੰਤਾ ਆਰਿਆ ਨੇ ਘਰ ਆਣ ਕੇ ਤੇ ਬੀਜ ਦਿੱਤਾ ਹਾਂਜੀ ਇਹ ਘਰ ਕਾ ਆਪਣੀ ਬੀਜ ਲੋ ਘਰ ਸਾਡੇ ਵੀ ਸਾਰੇ ਪਾਣੀ ਫਿਰ ਗਿਆ ਸਭ ਕੁਝ ਬਰਬਾਦ ਹੋ ਗਿਆ ਜੋ ਵੀ ਚੀਜ਼ ਆ ਸਭ ਭਿੱਜ ਗਈ ਹਾਂਜੀ ਕੋਈ ਵੀ ਅਸੀਂ ਚੀਜ਼ ਨਹੀਂ ਵੀ ਸਿੰਧਰੀ ਤੱਕ ਜੋ ਵੀ ਘਰ ਦਾ ਸਮਾਨ ਸਭ ਭਿੱਜ ਗਿਆ ਹਾਂਜੀ ਇਹ ਘਰ ਕਾ ਬੀਜ ਹਾਂਜੀ ਅਸੀਂ ਬੀ ਲੈ ਕੇ ਜਾਂਦੇ ਹਾਂ ਵੀ ਹਾਦੀ ਪੈ ਰਹੀ ਹੈ ਕਿ ਉਹ ਹਾਦੀ ਪਾਣੀ ਸੁਕੇਗਾ ਰੇਰ ਕੋਈ ਕੇ ਬੰਨੇ ਲੱਗੇਗੀ ਤੇ ਉਹ ਦੂਜੀ ਵਿਦਾਤੀ ਲੈ ਲੈ ਕੇ ਤੇ ਬੀਲ ਲਾਗੇ ਉਥੇ ਅਸੀਂ ਉਹ ਬੀਜਣ ਕਰਕੇ ਉਹਨਾਂ ਆਖਿਆ ਇੱਥੇ ਬੀਲ ਖਾਉਗੀ ਹਾਂਜੀ ਗਾਂ ਵਸ ਤੋਂ ਕਿ ਹਾਂਜੀ ਤੇ ਅਸੀਂ ਉਥੇ ਉਹ ਭੇਜ ਦਿੱਤੀ ਹਾਂਜੀ ਤੇ ਸੰਦੇ ਸਰਪੰਚ ਨੇ ਲਾਗਤ ਬਾਜੀ ਹਮਦਜੀਤ ਸਿੰਘ ਦੇ ਹਾਂਜੀ ਸਾਡਾ ਟੰਕੂ ਘੇਰ ਕੇ ਨੇ ਤੇ ਲਿਆ ਕੇ ਆਪਣੇ ਘਰ ਲਾ ਲਿਆ ਹਾਂਜੀ ਠੱਕੇਸ਼ਾਈ ਕੀਤੀ ਐ ਨਾ ਇਹ ਮੈਨੂੰ ਠੱਕੇ ਮਾਰੇ ਆ ਘਰ ਗਿਆ ਮੰਦਾ ਚੰਗਾ ਬੋਲਿਆ ਐਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆਂ ਕਿ ਜਿਹੜਾ ਬੀ ਆ ਸਾਡਾ ਉਹ ਸਾਨੂੰ ਵਾਪਸ ਕਰਵਾਇਆ ਜੀ ਧੰਨਵਾਦ ਜੀ ਨੰਬਰਦਾਰ ਗੁਰਪ੍ਰੀਤ ਸਿੰਘ ਪਿੰਡ ਖੋਨੀਆਲਾ ਬਹੁਤ ਹੀ ਨਿੰਦਣਯੋਗ ਗੱਲ ਆ ਜਿਹੜੀ ਮਤਲਬ ਕਿ ਇਹ ਸਾਡੇ ਆ ਇੱਕ ਬਜ਼ੁਰਗ ਕਿਸਾਨ ਸਰਵਿੰਦਰ ਸਿੰਘ ਨਾਲ ਹੋਈ ਆ ਜੀ ਵੇਖੋ ਜੀ ਮੈਂ ਵੇਖ ਲਿਆ ਨੇ ਉਹ ਵੀਡੀਓ ਵੀ ਵੀ ਇਹ ਕਹਿੰਦੇ ਆ ਜਿਹੜਾ ਆਪਣਾ ਸਰਪੰਚ ਸਾਹਿਬ ਨੇ ਵੀ ਇਹ 20 ਵੇਚਣ ਜਾ ਰਹੇ ਸੀ ਜਿਹੜਾ ਬੰਦਾ ਵੇਚਣ ਜਾਂਦਾ ਉਹ 4 ਵਜੇ ਨਹੀਂ ਵੇਚਣ ਜਾਂਦਾ 10 ਕਿੱਲਿਆਂ ਦਾ ਬੀਜ ਤੇ ਇਹਨਾਂ ਨੂੰ ਸਰਕਾਰੀ ਐਗਰੀਕਲਚਰ ਵਿਭਾਗ ਵੱਲੋਂ ਇਹਨਾਂ ਨੇ ਆਪਣਾ ਮਤਲਬ ਜੇ ਫਾਰਮ ਦੀ ਪੋਰਟਲ ਦੇ ਉੱਤੇ ਅਪਲਾਈ ਕਰਕੇ ਤੇ ਸਰਕਾਰ ਵੱਲੋਂ ਪਟਵਾਰੀ ਸਾਹਿਬ ਕੋ ਤਸਦੀਕ ਹੋਈ ਆ ਸਾਡੇ ਨੰਬਰ ਦਾ ਨਾ ਕੋ ਤਸਦੀਕ ਹੋਇਆ ਵੀ ਇਹ ਮਾਲਕ ਨੇ 10 12 ਕਿੱਲੇ ਜ਼ਮੀਨ ਵਾਹ ਰਹੇ ਨੇ ਉਹਦਾ ਇਹਨਾਂ ਬੀਜ ਲਿਆ ਉਹ ਜਿਹਨਾਂ ਨੂੰ ਜਿਹੜੇ 1 1 2 2 ਤੋੜੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਤਰਸ ਦੇ ਆਧਾਰ ਤੇ ਸੰਸਦਾਂਵਾਂ ਆਈਆਂ ਨੇ ਜਿਹੜੀਆਂ ਮਤਲਬ ਕਿ ਸਾਰੇ ਕਿਸਾਨਾਂ ਨੂੰ ਦੇਖ ਕੇ ਗਈਆਂ ਨੇ ਕੋਈ ਵਿਚਾਰਾ ਇੱਕ ਤੋੜੇ ਦੇ ਜਾਂਦਾ ਕੋਈ ਦੋ ਵੀ ਦੇ ਜਾਂਦਾ ਜਿੰਨੀ ਕਿਸੇ ਦੀ ਸਰਦਾ ਮੁਤਾਬਕ ਆਪਣੀ ਸੇਵਾ ਕਰ ਜਾਂਦੇ ਆ ਕੁਝ 8 10 ਤੋੜੇ ਮਤਲਬ ਕਿ ਇਹਨਾਂ ਨੂੰ ਇਹ ਮਿਲੇ ਸੀ ਤੇ ਉਹ ਆਪਣੇ ਰਿਸ਼ਤੇਦਾਰ ਕੋ ਕਹਿੰਦੇ ਅਸੀਂ ਉਹਨਾਂ ਵਿਚਾਰਿਆਂ ਚ ਜ਼ਮੀਨ ਲਈ ਹੀ ਠੇਕੇ ਤੇ ਇਹਨਾਂ ਦੀ ਪਹਿਲੀ ਬਰਬਾਰ ਹੋ ਗਈ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪਹਿਲੀ ਬੀਜ ਲਓ ਚਲੋ ਤੁਹਾਡਾ 6 ਮਹੀਨੇ ਵਾਈ ਦੇ ਉੱਤੇ ਡਿਪੈਂਡ ਨੇ ਤੇ ਆਪਣਾ ਟਾਈਮ ਪਾਸ ਕਰ ਲਓ ਉਜ ਹੁਣ ਜਿਆਦਾ ਤੌਰ ਸਸਤਾਵਾਂ ਨੇ 826 ਵੈਰੇੜੀ ਦਿੱਤੀ ਆ ਸਾਨੂੰ ਵੀ ਦਿੱਤੀ ਆ ਤੇ ਵੇਖੋ ਸਾਡੀਆਂ ਪੈਲੀਆਂ ਜੱਲੇ ਪਾਣੀ ਖੜਾ ਵਾ ਕਈ ਜ਼ਮੀਨਾਂ ਸਾਡੀਆਂ ਅੱਜ ਤੋਂ 1 ਮਹੀਨੇ ਨੂੰ ਬੱਤਰ ਆਉਣੀਆਂ ਨੇ ਕਈਆਂ ਨੂੰ 2 ਵੀ ਲੱਗਣੇ ਆ ਉਥੇ ਸਾਨੂੰ ਵੀ ਬੀਜ ਬਦਲ ਕੇ ਕਰਨਾ ਪੈਣਾ ਤੁਸੀਂ ਅਹੀਂ ਬੀ ਉਹ ਬਦਲ ਕੇ ਤੇ ਡੇਢ ਵੈਰੇੜੀ ਵੇਚ ਲਾ ਕੇ ਬੀਜਾਂਗੇ ਜੀ ਇਹ ਬੀਜਾਂਗੇ ਤਾਂ ਸਾਡਾ ਨੁਕਸਾਨ ਹੁੰਦਾ ਵਾ ਤੇ ਇਹਦੇ ਵਿੱਚ ਤੇ ਚਲੋ ਮੈਨਾਂ ਵੀ ਬਹੁਤ ਨਿੰਦਣਯੋਗ ਚੀਜ਼ ਆ ਵੀ ਸਰਪੰਚ ਸਾਹਿਬ ਨੇ ਦਿੱਤਾ ਤੇ ਕੁਛ ਨਹੀਂ ਤਾਂ ਸਭ ਨੂੰ ਖੋਹ ਰਿਆ ਇਹਨਾਂ ਕੋਲ ਉਹਨਾਂ ਦੇ ਫਰਜ਼ ਹੀ ਵੀ ਪਿੰਡ ਦੇ ਵਿੱਚ ਨੁਕਸਾਨ ਹੋਇਆ ਵਾ ਵਿਚਾਰਿਆਂ ਦਾ ਤੇ ਲੋਕਾਂ ਦੀ ਮਦਦ ਕਰਉਣੀ ਤੇ ਪਰ ਖੋ ਕੇ ਤੇ ਆਪਣੇ ਘਰ ਖੜ ਕੇ ਚੀਜ਼ ਰੱਖ ਕੇ ਤੇ ਕਹਿਣਾ ਮੈਂ ਦੇਣਾ ਨਹੀਂ ਇਹ ਤੇ ਸਿਰਫ ਪਲਮਾਨ ਸੀ ਦਾ ਇੱਕ ਨਜਾਇਜ਼ ਫਾਇਦਾ ਉਠਾਇਆ ਗਿਆ ਵੀ ਪੜਾਮਾਨਸ ਕਿਸਾਨ ਹੀ ਵਿਚਾਰਾ